ਅੱਜ ਲੈ ਆਜ਼ਾ ਮੈਨੂੰ ਪਹਿਲੀ ਦਫਾ ਪਤਾ ਚੱਲਿਆ ਇਹ ਨਹੀਂ ਨਫਰਤ ਯਹੂਦੀ ਨੂੰ ਮੁਸਲਮਾਨ ਨਹੀਂ ਬਰਦਾਸ਼ਤ ਕਰਦਾ ਯਹੂਦੀ ਮੁਸਲਮਾਨ ਨੂੰ ਨਹੀਂ ਬਰਦਾਸ਼ਤ ਕਰਦਾ 1000 ਸਾਲ ਤੱਕ ਇਹ ਭਟਕਦੇ ਰਹੇ ਦਸੇ ਫੰਡੇ ਰਹੇ ਦੇ ਘਰ ਕਦੀ ਕਿਧਰੇ ਰੁਲਨ ਕਦੀ ਕਿਧਰ ਰੁਲਨ حالانکہ دماغی طور پہ بڑے مہان دھارمک طور پہ بڑی سوج بوجھ رکھن والے عبادت گزار بھٹکے باور, بڑی بھاری مار دی لیکن غزب دی ہے کہ سب تو زیادہ مار کھا دیج سمچی دنیا کی سب تو زیادہ تھمپن یہودی مہان یہودی جنگے ڈاکٹر دان دھناڑ آلم پاگل چنتن ਇਸ ਕੌਮ ਦੇ ਮਾਦੂਬ ਨੇ ਅੱਜ ਵੀ ਮਾਦੂਬ ਨੇ ਅਰਿਸਕੌਮਲੇਤਨ ਦੇ ਪੈਦਾ ਕੀਤੇ ਜਿੱਦਿੰਦਾ ਹਾਲਤੇ ਦਾ ਰੂਪ ਆਲਮ ਵਿੱਚ ਵਜੂਦ ਦੇ ਚਾਇਆ ਉਸ ਦਿਨ ਦਾ ਹੀ ਔਕੜਾਂ ਦੇ ਉਸ ਦਿਨ ਦੇ ਉਹ ਬਹੁ ਬਿਲਕੁਲ ਯਹੂਦੀਆਂ ਦੇ ਤਰ੍ਹਾਂ ਯਹੂਦੀਆਂ ਨੂੰ ਆਪਣੇ ਸ਼ਰੀਰ ਮੁਸਲਮਾਨਾਂ ਨੇ ਬਰਦਾਸ਼ਤ ਨਹੀਂ ਕੀਤਾ ਸ਼ਰੀਕ ਇਬਰਾਹਿਮ ਦੀ ਇਹ ਦੋ ਬੇਗਮਾਂ ਦਾ ਕਿੰਝ ਕਹਿ ਲੋ ਹੋਂਦੇ ਇਬਰਾਹਿਮ ਦਾ ਹੀ ਚਲਾ ਚਾਹੇ ਮੁਸਲਮਾਨ ਨੇ ਦੇਖਿਆ ਯਹੂਦੀ ਸ਼ਰੀਕ ਨੇ ਨਹੀਂ ਬਰਦਾਸ਼ਤ ਕੀਤਾ ਕਿੰਨਣ ਸ਼ਰੀਕ ਜਦ ਦੁਸ਼ਮਣ ਬਣੇਗਾ ਤਾਂ ਬੜਾ ਭयंकर ਦੁਸ਼ਮਣ ਬਣੇਗਾ ਮਾਮੂਲੀ ਦੁਸ਼ਮਣ ਨਹੀਂ ਹੋਵੇ ਸ਼ਰੀਕ ਨੂੰ ਸਾਰੇ ਰਾਗ ਪਤਾ ਹੈ ਸ਼ਰੀਕ ਨੇੜੇ ਰਹਿ ਚੁੱਕਿਆ ਉਸ ਨੂੰ ਸਭ ਉਤਾਰ ਚੜਾ ਦਾ ਪਤਾ ਹੈ ਇਦੋਂ ਮਾਰ ਕਰਨੀ ਹੈ ਕਿਉਂ ਮਾਰ ਕਰਨੀ ਹੁਣ ਸਭ ਕੁਝ ਬਦਲ ਗਿਆ। ਤੋਂ ਬਹੁਤ ਵੱਡੀ ਮਾਰ ਮੁਸਲਮਾਨਾਂ ਤੋਂ ਯਹੂਦੀਆਂ ਨੇ ਖਾ ਦੇ। ਔਰ ਲਗਾਤਾਰ ਖਾਂਦੇ ਰਹੇ। ਉਸ ਮਾਰ ਨੇ ਉਹਨਾਂ ਨੂੰ ਢੈਂਦੀ ਕਲਾ ਵਿੱਚ ਨਹੀਂ ਟੁੱਟਿਆ। ਉਹ ਚੜ੍ਹਦੀ ਕਲਾ ਵਿੱਚ ਗਏ। ਤੇ ਸਮੁੱਚੇ ਅਰਬਾਂ ਦੇ ਵਿੱਚ ਘਿਰਿਆ ਹੋਇਆ ਉਹਨਾਂ ਨੇ ਆਪਣਾ ਦੇਸ਼ ਵੀ ਬਣਾ ਲਿਆ ਅਸਰਾ ਹੈ। اور پیر جما کے بیٹھے ہیں بڑے پائیداری دا خالص شریق ہندو یونی شریق مسلمان خالصے دا شریک شریق جس طرح ایک ابراہیم سی تو اس تو یہ دو قوما اگاں چل کے جو ہے ودیاں مول دھارا ਹਿੰਦੂ ਤੇ ਸਿੱਖ ਦੀ ਇੱਕ ਹੈ ਜਿਵੇਂ ਇੱਕ ਦਰਿਆ ਵਗਦਾ ਹੈ ਤੇ ਉਹਦੀਆਂ ਦੋ ਧਾਰਾ ਬਣ ਜਾਂਣ ਇੱਕ ਸੱਜੇ ਲੱਗਣ ਲੱਗ ਪੈਂਦਾ ਹੈ ਇੱਕ ਖੱਬੇ ਉਹ ਆਪਣੇ ਆਪਣੇ ਰਸਤੇ ਤੇ ਸਾਗਰ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨ ਇੱਕ ਤਰਾ মূল ਧਾਰਾ ਤੇ ਇੱਕੋ ਹੈ ਅਗਾ ਚਲ ਕੇ ਦੋ ਸ਼੍ਰੀ ਕਰ ਚੜਹੀ ਹੈ ਤੇ ਮੈਂ ਸਿਰਾ ਇਸ ਤਰ੍ਹਾਂ ਸ਼ਰੀਕ ਜਿਵੇਂ ਦੁਸ਼ਮਣ ਹੁੰਦਾ ਹੈ ਦੂਜਾ ਤੀਜਾ ਨਹੀਂ ਹੁੰਦਾ ਪਰ ਉਸ ਜਿੰਨਾ ਭੈੰਕਰ ਦੁਸ਼ਮਣ ਹੋ ਸਕਦਾ ਹੈ ਉਹ ਪ੍ਰਾਣੀ ਹੁ ਆਪਣਾ ਭਰਾ ਜਿੰਨਾ ਕਮੀਨ ਦੁਸ਼ਮਣ ਹੋ ਸਕਦਾ ਹੈ ਉਤਨਾ ਦੂਜਾ ਤੀਜਾ ਨਹੀਂ ਕਿਉਂਕਿ ਉਹ ਜਦ ਮਾਰੇ ਕਰੇਗਾ ਤੁਸ ਨੂੰ ਸਾਰੇ ਉਤਾਰ ਚੜਾ ਦਾ ਪਤਾ ਹੈ ਸਾਰੀਆਂ ਕਮਜ਼ੋਰੀਆਂ ਦਾ ਪਤਾ ਹੈ Hindu bare ta Hindu sant Sanatane Sant Shri Namdev ji Maharaj da kehna hai ki Hindu anna turko kaana ਡੋਨ ਹਰਤੇ ਗਿਆਨੀ ਗਿਆਨ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬਾਣ ਅਤੇ ਸ੍ਰੀ ਨਾਮਦੇਵ ਜੀ ਮਹਾਰਾਜ ਦੀ ਬਾਣੀ ਮਹਾਰਾਸ਼ਟਰ ਦਾ ਇੱਕ ਪ੍ਰਸਿੱਧ ਤਾਂ ਪਾਠ ਕਰਦੇ ਹਾਂ ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਲੰਘ ਜਾਂਦੇ ਹੁੰਦੇ ਸੀ ਤੇ ਇਹਨਾਂ ਦੋ ਚਾਰ ਮਹੀਨਿਆਂ 'ਚ ਮੈਨੂੰ ਥੋੜਾ ਜਿਹਾ ਡੈਰਾਈ ਦੇ ਚਾਹਤ ਮਾਰਨ ਦਾ ਮੌਕਾ ਮਿਲੇ ਇਸ ਪੰਕੇ ਬਿਨਾਂ ਦੇ ਉਹ ਕਹਿ ਕੀ ਰਿਹਾ ਹੈ ਕਿੰਦੂ ਅੰਨ੍ਹਾੁਰੂਪ ਕਾਣਾ ਅੰਨ੍ਹਾ ਸਚਾਈ ਨੂੰ ਵੇਖਦਾ ਹੀ ਨਹੀਂ ਸਚਾਈ ਨੂੰ ਵੇਖਾਂ ਦੇ ਬਿਲਕੁਲ ਅਸਮਰਤ ਸੱਚਾ ਕਿਤੇ ਈਸ਼ਵਰ ਹੈ ਤੇ ਜੇ ਈਸ਼ਵਰ ਪੱਥਰ ਹੈ ਤਾਂ ਪੱਥਰ ਦੀ ਪੂਜਾ ਕਰਦੇ ਆ ਕਰਦੇ ਆ ਦਿਲ ਪੱਥਰ ਹੋਵੇਗਾ ਦਿਮਾਗ ਪੱਥਰ ਹੋਵੇਗਾ ਕੁਦਰਤੀ ਦਾ ਜੈਸਾ ਸੇਵੇ ਤੈਸਾ ਹੋਵੇ ਹਾਂ ਗੁਰਬੰਧ ਸਾਹਿਬ ਦਾ ਫੈਸਲਾ ਜਿਸ ਨਾਲ ਮਨੁੱਖ ਜੁੜਦਾ ਹੈ ਲੈਸਾ ਹੋ ਜਾਂਦਾ ਹੈ ਪਰਮਾਤਮਾ ਕੱਚ ਹੈ ਸਤਿ ਪਰਮਾਤਮਾ ਹੈ ਤੇ Hindu ਦਾ ਸੱਚ Hindu ਦਾ ਪਰਮਾਤਮਾ ਪੱਥਰ ਹੈ ਤੋ ਪੱਥਰ ਦਾ ਪੁਜਾਰੀ ਤੇ ਪੱਥਰ ਹੋ ਗਿਆ ਉਹਦਾ ਦਿਮਾਗ ਉਹਦਾ ਦਿਲ ਔਰ ਬਿਲਕੁਲ ਇਹਨਾਂ ਨੇ ਸਬੂਤ ਮੁਈਆ ਕਰ ਦਿੱਤਾ ਪੰਚੋ ਗੁਰਦੁਆਰੇ ਸાળ ਕੇ ਸਵਾਗਤ ਦਿੱਤੇ ہزارਾਂ ਗੁਰਗ੍ਰੰਥ ਸਾਹਿਬ ਦੀਆਂ ਢੀੜਾਂ ਸાળ ਕੇ ਸਵਾਗਤ ਦਿੱਤੀਆਂ ਔਰ ਮਜਲੂਮਾਂ ਨੂੰ ਨੌਜਵਾਨਾਂ ਨੂੰ ਬੁੱਢਿਆਂ ਤੱਕ ਨੂੰ ਜਿੰਦਾ ਜਲਾ ਦਿੱਤਾ ਇਹ ਕੰਮ ਪੱਥਰ ਕਰ ਸਕਦਾ ਹੈ ਮਨੁੱਖ ਨਹੀਂ ਕਰ ਸਕਦਾ ਔਰ ਇਹ ਗੁਰਗ੍ਰੰਥ ਸਾਹਿਬ ਜੀ ਦੀਆਂ ਇਹ ਪੰਕਤੀਆਂ جو نام دیو دیا نا بڑی جرت نال اس نے آخری نے سمچے ہندو جگت نا سنیا چاہیے ہندو ادے بالکل دیکھو ہزار اندھے آ رہے ہو سجاخا آ رہا ہوئے گلی انہیں لنگنا ہے دوسری دشا سامنے آ رہے ہیں ان اندھے ادھے ادے ٹکرا ہے دکھائی تو انہوں نے ٹکرا اور جو بچ کے لنگن دی کوشش بھی کرے گا دگے مارنے اور کر دینا اس کا کچو مر کر دینا اندھا نہیں یہ سدیاں تو اندھا ہے کیونکہ پتھر اندھا ہے پتھر دیکھ دی و نہیں ہے پتھر دیکھ سنن دی سمرتھا نہیں ہے ਔਰ ਜਦ ਕੋਈ ਸੱਚ ਸੁਣ ਨਹੀਂ ਸਕਦਾ ਸੱਚ ਵੇਖ ਨਹੀਂ ਸਕਦਾ ਤੇ ਉਹਨੂੰ ਸਾਇਤਿਕ ਭਾਸ਼ਾ ਚ ਕਹਿੰਦੇ ਨੇ ਕਿ ਪੱਥਰ ਹੈ ਨਾ ਤੱਕ ਵੇਖ ਸਕਦਾ ਨਾ ਸੱਚ ਸੁਣ ਸਕਦਾ ਹਿੰਦੂ ਸੱਚ ਸੁਣ ਨਹੀਂ ਸਕਦਾ ਦੋ ਸਾਲ ਤੋਂ ਮੰਜੀ ਸਾਹੂ ਦੀ ਸੇਧ ਤੋਂ ਇੱਕ ਸਚਾਈ ਬਲੰਦ ਬਾੰਦ ਸੁਣਾਈ ਜਾਂਦੀ ਰਹੀ ਸੁਣਾਈ ਜਾਂਦੀ ਰਹੀ ਸੁਣੀ ਸੁਣੇ ਖਿਚਾਈ ਹੈ ਕਿ ਇਹਨੂੰ ਵੇਖਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਪਰ ਮੈਂ ਲਵਸਪਿਰ ਦੋਰਾਮਾ ਅੱਜ ਦਾ ਅੰਧਾ ਨਹੀਂ ਬਹੁਤ ਪੁਰਾਣੇ ਸਮੇਂ ਦਾ ਹੈ ਕਿੱਥੇ ਵਕਤ ਸ੍ਰੀ ਕ੍ਰਿਸ਼ਨ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਦਰਯੋਦਨ ਆਖਿਆ ਪੁਰਖਾ ਤੂੰ ਪੰਜ ਪਿੰਡ ਹੀ ਦੇ ਦੇ ਤੇ ਸੁਲਾ ਹੋ ਜਾਏ ਮਹਾਭਾਰਤ ਦਾ ਜਿਹੜਾ ਬਹੁਤ ਵੱਡਾ ਹੁਣ ਖਰਾਬਾ ਹੋਣਾ ਹੈ ਬਚਾਓ ਬੇਟਾ ਤਮੇਂ ਬਾਂਦਵਾਨ ਨੂੰ ਰਾਜ਼ੀ ਕਰ ਲੈਣਾ ਤਦੋਂ ਥੋੜੇ ਤੇ ਹੀ ਰਾਜ਼ੀ ਹੋ ਜਾ ਪੰਜ ਪਿੰਡ ਤੇ ਹੀ ਰਾਜ਼ੀ ਹੋ ਜਾ ਤੂੰ ਇਤਨੀ ਲੰਬੀ ਚੌੜੀ ਸਲਤਨਤ ਦਾ مالک ਪੰਜ ਪਿੰਡ ਇਹਨਾਂ ਨੂੰ ਦੇ ਦੇ ਜਿਹੜੇ ਤੂੰ ਦੋਖੇ ਨਾਲ ਜਿੱਤੇ ਨੇ ਜੂਏ ਦੇ ਧੋਖੇ ਨਾਲ ਕਿੰਨੇ ਦਾ ਮੈਂ ਪੰਜ ਸੁਨੀਆਂ ਜਿੰਨੀ ਵੀ ਜਗਾ ਨਹੀਂ ਦੇਣੀ ਮਹਾਭਾਰਤ ਦਾ ਯੁੱਧ ਹੋਇਆ ਅੱਧੇ ਤੋਂ ਵੱਧ ਦੇਸ਼ ਤਬਾਹ ਹੋ ਗਿਆ ਬਰਬਾਦ ਹੋ ਗਿਆ ਪੰਜ ਪਿੰਡ ਤੇ ਨਹੀਂ ਦਿੱਤੇ ਸਾਰਾ ਦੇਸ਼ ਤਲਾਅ ਕਰ ਦਿੱਤਾ ਸੁਮਾ ਕਰਨੀ ਅੰਧੇ ਹੀ ਕਰ ਸਕਦੇ ਨੇ ਬਹਿਰੇ ਕਰ ਸਕਦੇ ਨੇ ਮੈਨੂੰ ਇੰਜ ਲੱਗਦਾ ਹੈ ਕਿ ਸਾਰਾ ਦੇਸ਼ ਤਬਾਹ ਤੇ ਕਰ ਛੜਣਗੇ ਪੰਜ ਪਿੰਡ ਨਹੀਂ ਦੇਣਗੇ ਕਿ ਮੋਰ ਲਾਈ ਹੈ Hindu ਦੀ ਵਿਚਾਰਧਾਰਾ ਤੇ ਮੋਰ ਲਾਈ ਹੈ ਭਗਤ ਨਾਮਦੇਵ ਨੇ ਕਿ Hindu ਅੰਨਾ ਤੁਰਕੂ ਕਾਣਾ ਜੇ ਕਿਦਰੇ ਇਹ ਬੋਲ ਗੁਰੂ ਨਾਨਕ ਦੇ ਆਉਂਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਉਂਦੇ ਤੇ ਸ਼ਾਇਦ ਇਨਾ ਅੰਧਿਆ ਨੇ ਇਹ ਆਖਣਾ ਸੀ ਵੀ ਇਹ ਤੇ ਬੋਲ ਦੇ ਰਹੇ ਨੇ ਗੁਰੂ ਨਾਨਕ ਨੇ ਤੇ ਕਹਿਣਾ ਹੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਤੇ ਕਹਿਣਾ ਹੀ ਸੀ کما کرنی انہوں دی امت دے دی برادری دے نام دے ہندو کہ ہندو انا ترکو مسلمان اندہ نہیں ہے ہے ایک اک ہے سچائی ویخ کر لیکن بالکل اندہ ہے ਮੁਸਲਮਾਨ ਸੱਚਾਈ ਦੇਖਦਾ ਚਲੋ ਆਪਣੇ ਨਗਰ